ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਪਰਮਾਤਮਾ ਸੋਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਸੋਨੂੰ ਵਿਸਾਖੀ ਦੀਆਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਜੀ ਸਾਰਿਆਂ ਨੂੰ, YouTube family ਨੂੰ ਮੇਰੀ ਨੂੰ ਲੱਖ ਲੱਖ ਵਧਾਈਆਂ ਜੀ। ਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਰੱਖੇ। ਆਪਾਂ ਅੱਜ ਲਿਆਏ ਪੇਠਾ ਜੀ। ਅੱਜ ਆਪਾਂ ਧਰਾਂਗੇ ਪੇਠਾ। ਤੇ ਅੱਜ ਪੇਠੇ ਦੀ ਸਬਜ਼ੀ ਬਣਾਵਾਂਗੇ ਆਪਾਂ। ਚਲੋ ਜੀ, ਟਾਈਮ ਹੈਗਾ ਸੀ 4 ਵਜੇ ਦਾ। ਆਪਾਂ ਦਵਾਈ ਲੈਣ ਗਏ ਸੀ ਹਸਪੀਟਲ ਤੇ ਉੱਥੋਂ ਆਪਾਂ ਆਉਂਦੇ ਹੋਏ ਨੇ ਪੇਠਾ ਲਿਆਂਦਾ ਜੀ। ਅੱਜ ਆਪਾਂ ਬਣਾਵਾਂਗੇ ਪਹਿਲੇ ਦਿਨ ਪੇਠਾ। ਅਸੀਂ ਅੱਜ ਬਹੁਤ ਚਿਰ ਬਾਅਦ ਪੇਠਾ ਬਣਾ ਰਹੇ ਹਾਂ। ਜਦੋਂ ਦਾ ਮੇਰਾ ਬੇਟਾ ਗਿਆ ਗਾ ਬਾਹਰ, ਉਦੋਂ ਮਗਰੋਂ ਅਸੀਂ ਅੱਜ ਪੇਠਾ ਬਣਾ ਰਹੇ ਹਾਂ, ਕਿਉਂਕਿ ਉਹ ਪੇਠਾ ਬਹੁਤ ਜ਼ਿਆਦਾ ਪਸੰਦ ਕਰਦਾ ਸੀ। ਕਹਿੰਦਾ, ਮੰਮੀ ਮਿੱਠਾ ਪੇਠਾ ਬਣਾ ਕੇ ਦੇ। ਜਦੋਂ ਵੀ ਕਿਤੇ ਜਾਣਾ ਆਉਣਾ ਉਹਨੇ ਨਾਲ ਬਣਵਾ ਕੇ ਲੈ ਕੇ ਜਾਂਦਾ ਨਾ ਮਿੱਠੀਆਂ ਰੋਟੀਆਂ। ਕਹਿੰਦਾ, ਮੰਮੀ ਪੇਠੇ ਦੀ ਸਬਜ਼ੀ ਜ਼ਰੂਰ ਬਣਾ ਕੇ ਦੇ। ਤੇ ਅੱਜ ਮੈਂ ਉਹਨੂੰ ਯਾਦ ਕੀਤਾ ਤੇ ਮੈਨੂੰ ਵੀ ਸੁਭਾਅ ਹੁੰਦਾ, ਜਦੋਂ ਵਿਸਾਖ ਚੜ੍ਹ ਜਾਂਦਾ ਤਾਂ ਮੈਂ ਜੇਠ ਤੋਂ ਪਹਿਲਾਂ ਇੱਕ ਪੇਠਾ ਤੇ ਇੱਕ ਕੜ੍ਹੀ, ਇੱਕ ਬੜੀਆਂ ਦੀ ਸਬਜ਼ੀ ਤੇ ਇੱਕ ਬਤਾਊਂ ਦੀ ਸਬਜ਼ੀ, ਇਹ ਮੈਂ ਉਹਨੂੰ ਪਹਿਲਾਂ ਹੀ ਬਣਾ ਕੇ ਖਵਾ ਦਿੰਦੀ। ਪਤਾ ਨਹੀਂ ਤੁਹਾਡੇ ਵਹਿਮ ਕਰਦੇ ਹੋਣਗੇ ਕਿ ਨਹੀਂ। ਸਾਡੇ ਪਿੰਡ ਵੀ ਮੇਰੀ ਮਾਂ ਮੇਰੇ ਭਰਾ ਨੂੰ ਜੇਠਾ ਸੀ, ਉਹਨੂੰ ਕਹਿ ਦਿੰਦੀ ਵੀ ਆਪਾਂ ਇਹਨੂੰ ਪਹਿਲਾਂ ਪਹਿਲਾਂ ਖਵਾਉਣਾ ਵਿਸਾਖ 'ਚ ਇਹ ਚੀਜ਼ਾਂ, ਚਾਰੇ ਸਬਜ਼ੀਆਂ, ਵੀ ਫੇਰ ਇਹ ਜੇਠ 'ਚ ਖਾ ਸਕਦਾ ਵੀ ਜੇਠਾ ਇਹ। ਤੁਸੀਂ ਦੱਸਣਾ ਕਮੈਂਟਾਂ ਰਾਹੀਂ ਵੀ ਤੁਹਾਡੇ ਵਿਚਾਰ ਕਰਦੇ ਕਿ ਨਹੀਂ। ਤੇ ਮੇਰੀ ਮਾਂ ਬਸ ਜੀ ਐਵੇਂ ਕਰਦੀ ਸੀ ਤੇ ਮੈਂ ਵੀ ਇਸ ਤਰ੍ਹਾਂ ਆਪਣੇ ਬੇਟੇ ਨੂੰ ਕਰਦੀ ਹਾਂ ਵੀ ਇਹ ਜੇਠਾ ਗਾ। ਤੇ ਹੁਣ ਤਾਂ ਵਿਚਾਰਾ ਪਤਾ ਨਹੀਂ ਕਿਵੇਂ ਖਾਂਦਾ ਹੋਣਾ, ਕੀ ਖਾਂਦਾ ਹੋਣਾ। ਵੈਸੇ ਤਾਂ ਸਾਰੀਆਂ ਸਬਜ਼ੀਆਂ ਮਿਲਦੀਆਂ ਨੇ ਉੱਥੇ ਵੀ। ਤੇ ਲਓ ਜੀ, ਨੇ ਆਪਾਂ ਸਬਜ਼ੀ ਕੱਟ ਲਈ, ਨਾਲੇ ਤੁਹਾਡੇ ਨਾਲ ਕਰ ਲਈ ਵੀਡੀਓ ਸ਼ੇਅਰ।
ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ ਠਹਿਰ ਕੇ। ਸਮਾਨ ਆਪਾਂ ਸਾਰਾ ਕੱਟ ਕੇ ਰੱਖ ਲਿਆ। ਫਿਰ ਬੰਦਾ ਵਿਹਲਾ ਜਿਹਾ ਹੋ ਜਾਂਦਾ, ਕਿਸੇ ਕੋਲ ਬੈਠਣਾ ਖੜ੍ਹਨਾ ਤੇ ਬਿੰਦ ਬੰਦਾ ਆਰਾਮ ਨਾਲ ਰਿਲੈਕਸ ਜੇ ਹੋ ਜਾਂਦਾ। ਜੇ ਸਬਜ਼ੀ ਕੱਟਣ ਵਾਲੀ ਹੋਵੇ ਤਾਂ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ ਤੇ ਓਨਾ ਚਿਰ ਆਥਣੇ ਫਿਰ ਕਾਫੀ ਇਕੱਠਾ ਕੰਮ ਹੋ ਜਾਂਦਾ। ਤੜਕਾ ਤਾਂ ਕਦੋਂ ਜੀ ਮਰਜ਼ੀ ਲਾ ਲਓ, ਸਬਜ਼ੀ ਕੱਟੀ ਹੋਣੀ ਚਾਹੀਦੀ ਹੈ ਅਤੇ ਸਮਾਨ ਵੀ ਕੱਟਿਆ ਹੋਇਆ ਹੋਣਾ ਚਾਹੀਦਾ ਕੋਲ। ਫਿਰ ਆਪਾਂ ਨੇ ਹੱਥਾਂ ਪੈਰਾਂ ਦੀ ਪੈ ਜਾਂਦੀਆਂ ਨੇ, ਉੱਧਰੋਂ ਰੋਟੀ ਬਣਾਉਣੀ ਹੁੰਦੀ ਹੈ, ਉੱਧਰੋਂ ਫੜਾਉਣੀ ਹੁੰਦੀ ਹੈ ਅਤੇ ਨਾਲ ਔਖਾ ਹੋ ਜਾਂਦਾ। ਇੱਕ ਮੈਨੂੰ ਸਰੀਰ ਰੈਸਟ ਭਾਲਦਾ। ਰੈਸਟ ਕਰਕੇ ਤਾਂ ਮੈਂ ਸਾਰਾ ਕੰਮ ਕਰ ਲੈਂਦੀ ਹਾਂ, ਪਰ ਬਗੈਰ ਰੈਸਟ ਤੋਂ ਮੈਥੋਂ ਕੰਮ ਨਹੀਂ ਹੁੰਦਾ, ਕਿਉਂਕਿ ਮੇਰੀ ਬੈਕ ਪੇਨ ਹੋ ਜਾਂਦੀ ਅਤੇ ਇਸ ਕਰਕੇ ਢੂਹੀ 'ਚ ਦਰਦ ਰਹਿਣ ਕਾਰਨ ਮੈਥੋਂ ਇੰਨਾ ਕੰਮ ਇੱਕੇ ਲਖਤ ਨਹੀਂ ਹੁੰਦਾ ਜੀ। ਆਪਰੇਸ਼ਨਾਂ ਨਾਲ ਬੰਦਾ ਥੋਥਾ ਹੋ ਜਾਂਦਾ। ਮੇਰੇ ਦੋ ਆਪਰੇਸ਼ਨ ਹੋਏ ਹੋਏ ਨੇ ਅਤੇ ਬਸ ਇੰਨਾ ਕੁ ਆਪਾਂ ਆਪਦਾ ਘਰ ਦਾ ਕੰਮ ਦਮ ਲੈ ਲੈ ਕੇ ਕਰੀ ਜਾਂਦੇ ਹਾਂ। ਜਦੋਂ ਇਕੱਠਾ ਜਿਹਾ ਕੰਮ ਕਰਨਾ ਹੁੰਦਾ ਫੇਰ ਨਹੀਂ ਮੈਥੋਂ ਹੁੰਦਾ, ਫਿਰ ਮੈਂ ਮਨ ਜਿਹਾ ਦੁਖੀ ਹੋ ਜਾਂਦਾ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਅਤੇ ਥੋੜ੍ਹਾ ਥੋੜ੍ਹਾ ਕੰਮ ਦਮ ਲੈ ਲੈ ਕੇ ਮੈਂ ਕਰ ਲੈਂਦੀ ਹਾਂ, ਮੈਨੂੰ ਕੋਈ ਔਖਾ ਨਹੀਂ ਲੱਗਦਾ। ਅਤੇ ਆਪਾਂ ਘਰ ਦਾ ਕੰਮ ਜੀ ਆਪ ਹੀ ਕਰਦੇ ਹਾਂ ਸਾਰਾ, ਕੋਈ ਹੈਲਪਰ ਨਹੀਂ ਰੱਖੀ ਹੋਈ। ਇੰਨੇ ਨਾਲ ਚਲੋ ਜੀ ਸਿਹਤ ਵਧੀਆ ਰਹਿੰਦੀ ਹੈ ਬਣੀ, ਅਤੇ ਕੁਛ ਬੀਬੀ ਵੀ ਕਰਵਾ ਦਿੰਦੀ ਹੁੰਦੀ ਹੈ ਕੰਮ ਅਤੇ ਕੁਛ ਮੈਂ ਕਰ ਲੈਂਦੀ ਹਾਂ। ਝਾੜੂ ਪੋਚੇ ਦਾ ਮੈਂ ਹੀ ਕਰਦੀ ਹਾਂ। ਵੀ ਇੰਨੇ ਨਾਲ ਆਪਦਾ ਸਰੀਰ ਤੰਦਰੁਸਤ ਰਹਿੰਦਾ ਜੀ। ਕੰਮ ਨੂੰ ਜਿੰਨਾ ਛੱਡ ਦਿਆਂਗੇ ਉਨੀ ਆਪਾਂ ਨਿਰਗਲ ਹੋ ਜਾਂਗੇ, ਜਿੰਨਾ ਆਪਾਂ ਕਰਾਂਗੇ ਤੇ ਉਨੀ ਆਪਾਂ ਵਧੀਆ ਰਹਾਂਗੇ। ਸਬਜ਼ੀ ਵੀ ਮੇਰਾ ਸੁਭਾਅ ਮੈਂ ਆਪ ਹੀ ਚੀਰਦੀ ਹਾਂ। ਮੈਨੂੰ ਐਂ ਹੁੰਦਾ ਵੀ ਆਪ ਸਫਾਈ ਨਾਲ ਆਪ ਚੀਰਾਂ ਅਤੇ ਆਪ ਕਰਾਂ। ਜੋ ਕੰਮ ਆਪ ਕਰਦੇ ਹਾਂ ਜੀ ਆਪਾਂ, ਵਧੀਆ ਲੱਗਦਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਤੁਸੀਂ ਦੱਸਣਾ ਤੁਹਾਨੂੰ ਕਿਵੇਂ ਲੱਗਦਾ? ਕੋਈ ਵੀ ਕੰਮ ਕਰਾਂ, ਮੈਨੂੰ ਐਂ ਹੁੰਦਾ ਵੀ ਮੈਂ ਆਪ ਕੀਤਾ ਤਾਂ ਵਧੀਆ ਕੀਤਾ, ਮਨ ਨੂੰ ਇੱਕ ਤਸੱਲੀ ਜਿਹੀ ਹੋ ਜਾਂਦੀ ਹੈ ਕੰਮ ਕਰਕੇ। ਲਓ ਜੀ, ਨਾਲੇ ਆਪਾਂ ਕਰ ਲਈਆਂ ਤੁਹਾਡੇ ਨਾਲ ਗੱਲਾਂ ਬਾਤਾਂ ਅਤੇ ਨਾਲੇ ਕੱਟ ਲਈ ਸਬਜ਼ੀ। ਸਬਜ਼ੀ ਆਪਾਂ ਬਣਾਈ ਲੇਟ ਆ ਜੀ। ਆਪਾਂ ਕੱਟ ਲਈਆਂ ਮਿਰਚਾਂ ਹਰੀਆਂ, ਨਾਲੇ ਟਮਾਟਰ। ਆਪਣੀ ਪਈ ਹੈ ਲੂਣਦਾਨੀ। ਆਲੂ ਆਪਾਂ ਅੱਜ ਨਹੀਂ ਪਾਏ, ਨਹੀਂ ਅਸੀਂ ਸਬਜ਼ੀ 'ਚ ਆਲੂ ਬਿਨਾਂ ਕੋਈ ਬਣਾਉਂਦੇ ਨਹੀਂ ਸਬਜ਼ੀ। ਅੱਜ ਮੇਰਾ ਮਨ ਹੀ ਨਹੀਂ ਕੀਤਾ ਵੀ ਆਲੂ ਕੱਟਾਂ, ਬਸ ਐਵੇਂ ਬਗੈਰ ਆਲੂਆਂ ਦੀ ਮੈਂ ਕਿਹਾ ਬਣਾਵਾਂਗੇ। ਚਲੋ ਜੀ, ਅੱਜ ਕੰਮ ਹੋ ਗਿਆ ਸੀ ਥੋੜ੍ਹਾ ਜਿਹਾ ਖਰਾਬ, ਫਿਰ ਵੀ ਠੀਕ ਹੋ ਗਏ। ਖਰਾਬ ਇਸ ਕਰਕੇ ਹੋ ਗਿਆ, ਤੁਸੀਂ ਦੇਖ ਰਹੇ ਹੋਵੋਗੇ ਵੀ ਹੁਣ ਕੜਾਹੀ ਆਪਣੀ ਆ ਰੱਖੀ ਹੋਈ ਹੈ ਤੇ ਫਿਰ ਆਪਾਂ ਕੜਾਹੀ ਬਦਲ ਦਿਆਂਗੇ। ਤੁਹਾਨੂੰ ਅੱਗੇ ਜਾ ਕੇ ਦੱਸੂ ਮੈਂ ਮੈਥੋਂ ਕੀ ਗਲਤੀ ਹੋ ਗਈ। ਮੈਥੋਂ ਨਾ ਜੀ ਸਾਰਾ ਮੈਂ ਉਹ ਕਰ ਦਿੰਦੀ ਹਾਂ, ਮਸਾਲਾ ਵਗੈਰਾ ਭੁੰਨ ਦਿੰਦੀ ਹਾਂ। ਮਸਾਲਾ ਭੁੰਨ ਕੇ ਮੈਂ ਵਿੱਚ ਗੁੜ ਪਾ ਦਿੰਦੀ ਹਾਂ। ਜਦੋਂ ਗੁੜ ਪਾ ਦਿੰਦੀ ਹਾਂ ਤਾਂ ਉਹ ਗੁੜ ਕਾਲਸ ਜਿਹੀ ਫੜ ਲੈਂਦਾ ਤੇ ਫਿਰ ਮੈਂ ਪੇਠਾ ਵੀ ਵਿੱਚ ਸਿੱਟ ਦਿੰਦੀ ਹਾਂ ਮਸਾਲੇ ਦੇ ਵਿੱਚ। ਜਦੋਂ ਮੈਂ ਪੇਠਾ ਸਿੱਟ ਦਿੰਦੀ ਹਾਂ, ਫਿਰ ਮੇਰੇ ਮਨ ਨੂੰ ਐਂ ਲੱਗਦਾ ਵੀ ਮੇਰੇ ਮਨ ਨੂੰ ਐਂ ਲੱਗਦਾ ਵੀ ਪੇਠਾ ਕੌੜਾ ਹੋ ਜੂ, ਵੀ ਗੁੜ ਕੌੜਾ ਹੋ ਗਿਆ, ਮੈਨੂੰ ਐਂ ਲੱਗਿਆ, ਕਿਉਂਕਿ ਇੱਕ ਪੇਠੇ 'ਚ ਪਾਣੀ ਨਹੀਂ ਸੀ ਹੈਗਾ, ਪੇਠਾ ਆਪਣਾ ਸੁੱਕਾ ਸੀ। ਤੇ ਫਿਰ ਮੈਂ ਸਾਰਾ ਪੇਠਾ ਦੁਬਾਰਾ ਕੱਢ ਕੇ ਧੋਤਾ। ਧੋ ਕੇ ਮੈਂ ਕਿਹਾ ਵੀ ਮੇਰੇ ਤਾਂ ਅੱਜ ਗਾਲਾਂ ਪੈਣਗੀਆਂ। ਕਹਿੰਦੇ ਨੇ ਉਹੀ ਗੱਲ ਹੋ ਗਈ ਵੀ ਕਹਿੰਦੇ ਨੇ ਅੱਗੇ ਅਖਾਣ ਜੇ ਪਾਉਂਦੇ ਹੁੰਦੇ ਸੀ, ਬਾਬਾ ਜੀ ਕੜੀ ਬਣਾ ਲਾ, ਦੇਖੀ ਸਹੁਰੀ ਕਿਤੇ ਪੈਰਾਂ 'ਤੇ ਨਾ ਪਾ ਲਈ, ਕਹਿੰਦੇ ਹੁੰਦੇ ਆ। ਤੇ ਮੇਰੇ ਨਾਲ ਤਾਂ ਜੋ ਗੱਲ ਹੋ ਗਈ ਸੀ। ਫਿਰ ਮੈਂ ਪੇਠਾ ਸਾਰਾ ਮਸਾਲੇ ਚੋਂ ਕੱਢ ਕੇ ਧੋਤਾ ਜੀ ਦੋ ਤਿੰਨ ਵਾਰ। ਧੋ ਕੇ ਫਿਰ ਮੈਂ ਦੁਬਾਰਾ ਮਸਾਲਾ ਕੱਟਿਆ। ਕੱਟ ਕੇ ਮਸਾਲਾ ਮੈਂ ਫੇਰ ਦੁਬਾਰਾ ਤਿਆਰ ਕੀਤਾ। ਤੇ ਆਪਾਂ ਜੀ ਕੁੰਡੇ ਵਿੱਚ ਲਾਇਆ ਮਨੀ ਪਲਾਂਟ। ਇਹ ਆਪਣੀ ਸਹੇਲੀ ਤੇ ਭਾਣਜੀ ਤੋਂ ਲੈਤਾ, ਗਵਾਂਢਣਾਂ ਤੋਂ ਆਪਣੀਆਂ ਤੋਂ ਮਨੀ ਪਲਾਂਟ ਜੀ। ਸਾਡੇ ਮਨੀ ਪਲਾਂਟ ਪਤਾ ਨਹੀਂ ਮੈਂ ਦੋ ਤਿੰਨ ਵਾਰ ਲਾ ਚੁੱਕੀ ਹਾਂ। ਪਹਿਲਾਂ ਮੈਂ ਕੱਚ ਦੀ ਬੋਤਲ 'ਚ ਲਾਇਆ ਸੀ, ਫਿਰ ਮੈਂ ਕੱਢ ਲਿਆ ਉਹਦੇ 'ਚੋਂ। ਮੈਂ ਆਖਿਆ ਵੀ ਕੱਚ ਦੀ ਬੋਤਲ 'ਚ ਜੇ ਨਾ ਚੱਲਿਆ। ਪਹਿਲਾਂ ਵੀ ਮੈਂ ਦੋ ਤਿੰਨ ਵਾਰ ਇਸ ਤਰ੍ਹਾਂ ਹੀ ਖਰਾਬ ਹੋ ਗਿਆ ਮੇਰਾ ਮਨੀ ਪਲਾਂਟ। ਪਤਾ ਨਹੀਂ ਸਾਡੇ ਮਨੀ ਪਲਾਂਟ ਕਿਉਂ ਨਹੀਂ ਲੱਗਦਾ। ਤੇ ਹੁਣ ਫਿਰ ਮੈਂ ਕੁੰਡੇ ਵਿੱਚ ਹੀ ਲਾ ਤੇ, ਮੇਰੇ ਲਈ ਕੁੰਡਾ ਨਵਾਂ ਪਿਆ ਸੀ, ਆਪਣੇ ਦੇ ਜਾਂਦੇ ਆ ਭਾਈ ਘਰੇ ਭਾਂਡੇ ਮਿੱਟੀ ਦੇ ਆਪਾਂ ਲੈਂਦੇ ਹਾਂ ਜੀ। ਇਹ ਨਵਾਂ ਕੁੰਡਾ ਪਿਆ ਸੀ, ਮੈਂ ਆਖਿਆ ਚਲੋ ਮਿੱਟੀ 'ਚ ਖਬਰ ਛੇਤੀ ਹੋ ਜੇ।
ਤੇ ਆਪਾਂ ਲਾ ਕੇ ਦੇਖਿਆ ਤੇ ਮੈਂ ਅੰਦਰ ਰੱਖ ਲਿਆ। ਮੈਨੂੰ ਐਂ ਵੀ ਹਰੇ ਬਾਈ ਜੀ ਵਧੀਆ ਲੱਗਦੀ ਹੈ। ਬਾਹਰ ਲੱਗੇ ਹੋਏ ਨੇ ਆਪਣੇ ਗਮਲੇ, ਤੇ ਗਮਲਿਆਂ ਵੱਲ ਮੈਂ ਆ ਵੀਡੀਓ ਪਾਉਣ ਕਰਕੇ ਕਿਤੇ ਧਿਆਨ ਹੀ ਨਹੀਂ ਦਿੱਤਾ। ਇੰਨੀ ਬਿਜੀ ਹੋ ਜਾਂਦੀ ਵੀਡੀਓ 'ਚ ਹੀ। ਮੈਨੂੰ ਬਹੁਤ ਸ਼ੌਕ ਆ ਜੀ ਫੁੱਲਾਂ ਦਾ ਤੇ ਗਮਲੇ ਗੁਮਲੇ ਲਾਉਣ ਦਾ, ਤੇ ਐਤਕੀ ਮੈਂ ਬਿਲਕੁਲ ਇਸ ਕੰਮ ਵੱਲ ਧਿਆਨ ਨਹੀਂ ਦਿੱਤਾ। ਵੀਡੀਓ ਬੰਨੀ ਧਿਆਨ ਬਹੁਤ ਜ਼ਿਆਦਾ ਦਿੰਦੇ ਹਾਂ, ਕਿਉਂਕਿ ਵੀ ਵਾਚ ਟਾਈਮ ਆਪਣਾ ਪੂਰਾ ਹੋ ਜੇ। ਜੇ ਆਪਾਂ ਵੀਡੀਓ ਪਾਵਾਂਗੇ ਤਾਂ ਹੀ ਆਪਾਂ ਨੂੰ ਵਾਚ ਟਾਈਮ ਮਿਲੂਗਾ। ਆਪਣੀ ਵੀਡੀਓ ਨੂੰ ਜੀ ਫੁੱਲ ਵਾਚ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਆਪਾਂ ਤੁਹਾਡੀ ਉਸ ਨਾਲ ਹੀ ਅੱਗੇ ਵੱਧ ਸਕਦੇ ਹਾਂ। ਆਪਾਂ ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾ ਸਕਦੇ ਹਾਂ ਜੀ। ਆਹ ਦੇਖਿਓ ਜੀ, ਹੁਣ ਆਪਣਾ ਤੜਕਾ ਇਹ ਖਰਾਬ ਹੋ ਗਿਆ। ਫਿਰ ਤਾਂ ਮੈਂ ਜਿਹੜਾ ਬਣਾਇਆ ਤੜਕਾ, ਉਹਦੀ ਮੈਂ ਵੀਡੀਓ ਨਹੀਂ ਬਣਾਈ ਤੁਹਾਡੇ ਨਾਲ। ਉਹਦੀ ਵੀਡੀਓ ਨਹੀਂ ਸ਼ੂਟ ਕੀਤੀ। ਦੇਖੋ, ਜਦੋਂ ਮੈਂ ਗੁੜ ਪਾ ਦਿੰਦੀ ਹਾਂ ਤਾਂ ਥੱਲੇ ਲੱਗ ਜਾਂਦਾ ਗੁੜ, ਕਾਲਾ ਹੋ ਜਾਂਦਾ। ਮੈਂ ਮਾੜਾ ਜਿਹਾ ਚੱਟ ਕੇ ਵੀ ਦੇਖਿਆ ਸੀ ਉਂਗਲ ਨਾਲ, ਕੌੜਾ ਜਿਹਾ ਲੱਗਿਆ। ਮੈਂ ਕਿਹਾ ਮੇਰੇ ਤਾਂ ਅੱਜ ਛਿੱਤਰ ਪੈਣਗੇ ਵੀ ਆਹ ਕੀ ਕੀਤਾ। ਇੱਕ ਬੱਚੇ ਆਏ ਹੋਏ ਸੀ ਤੇ ਊਂ ਤਾਂ ਇਹ ਜੀ ਕਹਿੰਦੇ ਸੀ ਅਸੀਂ ਬਾਹਰ ਖਾਣਾ ਖਾ ਕੇ ਆਵਾਂਗੇ, ਖਾ ਕੇ ਆਏ ਨੇ। ਫਿਰ ਵੀ ਕਈ ਵਾਰ ਪਤਾ ਹੀ ਨਹੀਂ ਹੁੰਦਾ ਬੱਚਿਆਂ ਦਾ ਆ ਕੇ ਕਹਿਣ ਵੀ ਅਸੀਂ ਤਾਂ ਘਰੇ ਖਾਣਾ ਖਾਣਾ। ਮੇਰੇ ਬੇਟੇ ਦਾ ਦੋਸਤ ਵੱਡੇ ਦਾ, ਦੇਖੋ ਜੀ ਕਾਲਾ ਹੋ ਗਿਆ, ਤੁਸੀਂ ਦੇਖ ਰਹੇ ਹੋ। ਨਾਲੇ ਮੇਰਾ ਭਾਣਜਾ ਭਤੀਜਾ ਸਾਰੇ ਆਏ ਹੋਏ ਨੇ ਤੇ ਆਕਾਸ਼ ਦਾ ਦੋਸਤ ਵੀ ਆਏ ਹੋਏ। ਕਾਲਾ ਹੋ ਗਿਆ ਇਸ ਤਰ੍ਹਾਂ, ਮੈਨੂੰ ਵਧੀਆ ਨਹੀਂ ਲੱਗਿਆ। ਮੈਂ ਕਿਹਾ ਗੁੜ ਵੀ ਮੱਚ ਗਿਆ। ਤੇ ਆਪਾਂ ਫਿਰ ਕੱਢ ਲੈਂਦੇ ਹਾਂ ਸਬਜ਼ੀ। ਹਜੇ ਮੈਂ ਗੈਸ ਚੰਗੀ ਤਰ੍ਹਾਂ ਚਲਾਇਆ ਨਹੀਂ ਹੁੰਦਾ, ਸਿਮ 'ਤੇ ਹੁੰਦਾ ਮੇਰਾ ਗੈਸ। ਵੀਡੀਓ ਪਾਉਣ ਨਾਲ ਜੀ ਇੱਕ ਆਪਦੇ ਆਪ ਨੂੰ ਬਿਜੀ ਰੱਖਣਾ ਤੇ ਆਪਣਾ ਹੋਰ ਪਾਸੇ ਦਿਮਾਗ ਨਹੀਂ ਜਾਂਦਾ ਬਾਹਰ ਕਿਸੇ ਪਾਸੇ ਵੱਲ, ਤੇ ਇਹਦੇ ਨਾਲ ਬੰਦਾ ਕਾਫੀ ਹੱਦ ਤੱਕ ਬਿਮਾਰੀਆਂ ਤੋਂ ਵੀ ਮੁਕਤ ਰਹਿੰਦੇ ਹਾਂ। ਐਂ ਹੁੰਦਾ ਵੀ ਵੀਡੀਓ ਪਾਉਣੀ ਆ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਆ, ਤੁਹਾਨੂੰ ਮਿਲਣਾ ਜੀ। ਤੇ ਆਪਣਾ ਆਮ ਲੋਕਾਂ ਨਾਲੋਂ, ਜਨਤਾ ਨਾਲੋਂ ਧਿਆਨ ਹਟ ਕੇ ਤੁਹਾਡੇ ਨਾਲ ਲੱਗਿਆ ਹੋਇਆ, ਕਿਉਂਕਿ ਤੁਸੀਂ ਸਾਨੂੰ ਬਹੁਤ ਹੀ ਵਧੀਆ ਵੀਵਰ ਜੀ ਮਿਲੇ ਆ ਸਾਰੇ, ਆਪਾਂ ਨੂੰ ਪਿਆਰ ਕਰਨ ਵਾਲੇ। ਆਪਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੋ ਆਪਾਂ ਨੂੰ ਅੱਛੇ ਅੱਛੇ ਕਮੈਂਟ ਕਰਦੇ ਨੇ ਸਾਰੇ, ਤੇ ਬਹੁਤ ਵਧੀਆ ਲੱਗਦਾ। ਆਪਣਾ ਸ਼ੌਂਕ ਸੀ ਜੀ ਸੋਸ਼ਲ ਮੀਡੀਆ 'ਤੇ ਆਉਣ ਦਾ, ਉਹ ਆਪਣਾ ਸੁਪਨਾ ਤੁਸੀਂ ਹੋਈ ਪੂਰਾ ਕਰਨਾ ਤੇ ਆਪਣਾ ਸਾਥ ਇਸ ਤਰ੍ਹਾਂ ਬਣਾ ਕੇ ਰੱਖਣਾ। ਮੈਨੂੰ ਬਹੁਤ ਭੈਣ ਭਰਾ ਵਧੀਆ ਵਧੀਆ ਮਿਲੇ ਆ, ਇੱਕ ਗੁਰਪ੍ਰੀਤ ਸਿੰਘ ਵੀਰ ਆ ਤੇ ਇੱਕ ਗੁਰਮੇਲ ਸਿੰਘ ਅਜਨਾਲਾ ਤੋਂ, ਇੱਕ ਸਹਿਜ ਬਲੌਗ ਵਾਲੇ ਤੇ ਗੁੰਨੂ ਜੀ, ਤੇ ਬਹੁਤ ਜ਼ਿਆਦਾ ਮਿਲਿਆ ਜੀ, ਅਲਵੀਰਾ ਜੀ, ਤੇ ਬਹੁਤ ਸਾਰਿਆਂ ਦੇ ਮੈਂ ਨਾਂ ਦਿਮਾਗ 'ਚੋਂ ਲੈਣਾ ਭੁੱਲ ਗਈ। ਬਹੁਤ ਵਧੀਆ ਸੋਹਣੇ ਕਮੈਂਟ ਕਰਦੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਆਹ ਸਬਜ਼ੀ ਹੁਣ ਜੀ ਇਹ ਆਪਾਂ ਢੱਕਤੀ ਪਹਿਲਾਂ ਹੋਈ ਇਹ ਹਜੇ, ਫਿਰ ਆਪਾਂ ਇਹਨੂੰ ਦੁਬਾਰਾ ਧੋਵਾਂਗੇ ਕੱਢ ਕੇ। ਹਜੇ ਇਸ ਤਰ੍ਹਾਂ ਬਣਨੀ ਆਪਾਂ ਰੱਖਤੀ ਸਿਮ ਤੇ ਗੈਸ ਆਪਣਾ। ਕਿੰਨਾ ਵਧੀਆ ਲੱਗਦਾ ਮਨੀ ਪਲਾਂਟ ਜੀ, ਜੇ ਹਰਾ ਹੋ ਜੇ ਬਹੁਤ ਵਧੀਆ ਹੋਵੇ, ਮਨ ਨੂੰ ਸਕੂਨ ਜਿਹਾ ਜੇ ਇੱਕ। ਦੇਖੋ ਜੀ ਬਾਹਰਲਾ ਵਿਊ ਦਿਖਾ ਰਿਹਾ ਤੁਹਾਨੂੰ। ਹਨੇਰਾ ਹੋ ਗਿਆ, ਸਬਜ਼ੀ ਮੈਂ ਲੇਟ ਧਰੀ ਹੈ ਕਾਫੀ। ਗੈਸ ਤੇ ਧਰਨੀ ਹੁੰਦੀ ਹੈ ਕਿਹੜਾ ਜੀ, ਆਪਾਂ ਚੁੱਲ੍ਹੇ 'ਚ ਫੂਕਾਂ ਮਾਰਨੀਆਂ ਨੇ, ਫਿਰ ਤਾਂ ਟਾਈਮ ਲੱਗਦਾ। ਤੇ ਆਪਾਂ ਤੁਹਾਨੂੰ ਕਰਾਤੀ ਵਿਹੜੇ ਦੀ ਸੈਰ। ਅਸੀਂ ਕੁੱਤੀ ਨੂੰ ਲੱਭ ਰਹੇ ਹਾਂ, ਸਾਡੀ ਕੁੱਤੀ ਨਹੀਂ ਥਿਆ ਰਹੀ, ਉਹ ਬਾਹਰ ਚਲੀ ਜਾਂਦੀ ਹੈ ਜੀ। ਫਿਰ ਐਂ ਹੁੰਦਾ ਵੀ ਕਿਤੇ ਵਗ ਨਾ ਜਾਵੇ ਉਹ। ਹੁਣ ਇੱਕ ਪਰਿਵਾਰ ਦਾ ਮੈਂਬਰ ਜਿਹਾ ਬਣ ਜਾਂਦਾ ਕੋਈ ਵੀ ਜਾਨਵਰ, ਆਪਾਂ ਨੂੰ ਪਿਆਰ ਆਉਣ ਲੱਗ ਜਾਂਦਾ। ਉਹ ਲੁਕ ਗਈ ਉੱਥੇ ਜਾ ਕੇ ਇੱਧਰ ਪਲਾਟ 'ਚ ਕੱਖਾਂ 'ਚ, ਤੇ ਅਸੀਂ ਉਹਨੂੰ ਭਾਲਦੇ ਰਹੇ, ਮੈਂ ਕਿੱਧਰ ਚਲੀ ਗਈ। ਮੈਂ ਗਾਲਾਂ ਪੈਣਗੀਆਂ ਆਕਾਸ਼ ਤੋਂ ਜੇ ਕੁੱਤੀ ਨਾ ਥਿਆਈ। ਲਓ ਜੀ ਹੁਣ ਆਪਾਂ ਕੜਾਹੀਆ ਦੇਖੋ ਜੀ ਤੁਸੀਂ ਆਪਣਾ ਚੇਂਜ ਕੀਤਾ ਹੋਇਆ, ਆਪਾਂ ਦੁਬਾਰਾ ਸਬਜ਼ੀ ਬਣਾਈ ਹੈ ਤੜਕਾ ਲਾ ਕੇ।
ਤੇ ਹੁਣ ਆਪਾਂ ਟੈਸਟ ਵੀ ਕਰਾਂਗੇ। ਮੇਰੇ ਮਨ ਨੂੰ ਇੱਕ ਵਹਿਮ ਜਿਹਾ ਹੋ ਗਿਆ। ਚਲੋ ਜੀ, ਵਹਿਮ ਆਪਣਾ ਸੱਚ ਹੀ ਸੀ। ਜਦੋਂ ਆਪਾਂ ਕਿਸੇ ਚੀਜ਼ ਦਾ ਵਹਿਮ ਕਰ ਲਈਏ ਤੇ ਸਬਜ਼ੀ ਜ਼ਰੂਰ ਕੌੜੀ ਬਣਦੀ, ਇਸ ਤਰ੍ਹਾਂ ਬਣਦੀ ਤਾਂ ਮੇਰੇ ਗਾਲਾਂ ਬਹੁਤ ਪੈਂਦੀਆਂ। ਆਪਾਂ ਅੱਜ ਗਾਲਾਂ ਤੋਂ ਬਚ ਗਏ। ਨਾਲੇ ਖਾਈਏ, ਖਾਣੀ ਨਹੀਂ ਸੀ ਕਿਸੇ ਨੇ, ਨਾ ਗਾਲਾਂ ਦੇਣੀਆਂ ਸੀ ਸਾਰਿਆਂ ਨੇ। ਲਓ ਜੀ, ਹੁਣ ਆਪਾਂ ਕੌਲੀ 'ਚ ਪਾ ਲਈ ਸਬਜ਼ੀ ਤੇ ਹੁਣ ਆਪਾਂ ਪਹਿਲਾਂ ਕਰਾਂਗੇ ਚੈੱਕ। ਤੇ ਇੱਧਰ ਆਪਾਂ ਸਲਾਦ ਕੱਟ ਲਿਆ। ਜੇ ਬੱਚਿਆਂ ਨੇ ਖਾਣਾ ਹੋਇਆ ਖਾ ਲੈਣਗੇ ਘਰੇ ਰੋਟੀ, ਨਹੀਂ ਮੈਂ ਤੇ ਪ੍ਰਧਾਨ ਜੀ ਤਾਂ ਛਕ ਹੀ ਲਵਾਂਗੇ। ਆਪਾਂ ਸਲਾਦ ਲਿਆ ਕੱਟ, ਖੀਰੇ ਖੂਰੇ ਥੋੜ੍ਹੇ ਕੱਟੇ, ਫਿਰ ਦੁਬਾਰਾ ਕੱਟ ਲਾਂਗੇ ਜੇ ਹੋਰ ਲੋੜ ਪਈ। ਲਓ ਜੀ, ਸਬਜ਼ੀ ਆਪਾਂ ਚੈੱਕ ਕਰਦੇ।